ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਗੁਰਫਤਿਹਵੀਰ ਬਲੌਗ ਚੈਨਲ ਤੇ। ਤੇ ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ, ਤੇ ਆਪਾਂ ਵੀ ਵਧੀਆ ਠੀਕ ਠਾਕ। ਤੇ ਅੱਜ ਆਪਾਂ ਵੀਡੀਓ ਲੈ ਕੇ ਆਏ ਜੀ ਨਵੇਂ ਟੌਪਿਕ ਤੇ, ਜਿਵੇਂ ਕਿ ਇਹ ਹਰੇਵਾਈ ਲੱਗ ਜਾਂਦੀ ਹੈਗੀ, ਹੁਣ ਮੀਂਹਾਂ ਦਾ ਮੌਸਮ ਆ ਤੇ ਹੁਣ ਵੀ ਜਿਵੇਂ ਮੀਂਹ ਪੈ ਰਿਹਾ ਗਾ, ਤੇ ਇਹ ਵੇਖੋ ਜੀ ਮੀਂਹ ਪੈ ਰਿਹਾ ਹੁਣ ਵੀ, ਤੇ ਹਰੇਵਾਈ ਅਕਸਰ ਹੀ ਜੀ ਇਹ ਲੱਗ ਜਾਂਦੀ ਮੀਂਹਾਂ ਦੇ ਵਿੱਚ ਬਹੁਤ ਜ਼ਿਆਦਾ, ਤੇ ਆਪਣੇ ਘਰਾਂ ਦੇ ਵਿੱਚ ਤੇ ਵਾਸ਼ਰੂਮ ਵਗੈਰਾ ਜਾਂ ਕੰਧਾਂ ਕੁੰਧਾਂ ਤੇ ਬਾਹਰ ਵੀ ਫਰਸ਼ਾਂ ਤੇ ਵੀ ਬਹੁਤ ਜ਼ਿਆਦਾ ਲੱਗ ਜਾਂਦੀ ਜਦੋਂ ਮੀਂਹ ਨਹੀਂ ਹਟਦੇ ਹੈਗੇ, ਲਗਾਤਾਰ ਮੀਂਹ ਪੈਂਦੇ ਰਹਿੰਦੇ ਆ, ਤੇ ਜਾਂ ਜਿੱਥੇ ਆਪਣੇ ਪਾਣੀ ਵਗੈਰਾ ਕਈ ਵਾਰ ਖੜਦਾ ਗਾ, ਤੇ ਇਸ ਤਰੀਕੇ ਨਾਲ ਹਰੇਵਾਈ ਜੰਮ ਜਾਂਦੀ ਇਹ ਜਿਹੜੀ ਕਾਈ ਹੁੰਦੀ ਹੈਗੀ। ਤੇ ਅੱਜ ਆਪਾਂ ਤੁਹਾਨੂੰ ਬਹੁਤ ਹੀ ਸੌਖੇ ਤਰੀਕੇ ਨਾਲ ਇਹ ਸਾਫ਼ ਕਰਨੀ ਦਿਖਾਵਾਂਗੇ ਜੀ, ਦੱਸਾਂਗੇ। ਤੇ ਇਹ ਇੰਨੀ ਜਿੱਦੀ ਕਾਈ ਇਹ ਲੱਗੀ ਹੋਈ ਹੈਗੀ, ਤੇ ਆਪਾਂ ਤੁਹਾਨੂੰ ਬਿਲਕੁਲ ਸੌਖੇ ਤਰੀਕੇ ਨਾਲ ਦੱਸਾਂਗੇ ਜੀ ਇਹ ਸਾਫ਼ ਕਰਨੀ, ਤੇ ਮਿੰਟਾਂ ਵਿੱਚ ਦੀ ਇਹ ਸਾਫ਼ ਹੋ ਜੂਗੀ। ਤੇ ਇਹ ਇੱਕ ਆਪਾਂ ਸੀਕ੍ਰੇਟ ਚੀਜ਼ ਹੈਗੀ ਬਹੁਤ ਵਧੀਆ, ਤੇ ਉਹਦੇ ਨਾਲ ਇਹ ਸਾਫ਼ ਹੋਊਗਾ ਜੀ ਨਾ ਉਹ। ਤੇ ਚਲੋ ਜੀ ਆਪਾਂ ਹੁਣ ਤੁਹਾਨੂੰ ਦੱਸਦੇ ਆਂਗੇ ਇਹ ਬਿਲਕੁਲ ਸੌਖੇ ਤਰੀਕੇ ਨਾਲ ਆਪਾਂ ਕਿਵੇਂ ਸਾਫ਼ ਕਰਾਂਗੇ। ਤੇ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਹੀ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਹੁਣ ਆਪਾਂ ਤੁਹਾਡੇ ਨਾਲ ਇਹ ਸ਼ੇਅਰ ਕਰਦੇ ਹਾਂ ਆਪਾਂ ਇਹਦੇ ਵਿੱਚ ਕੀ ਚੀਜ਼ ਵਰਤਾਂਗੇ। ਤੇ ਇਹ ਬਹੁਤ ਜ਼ਿਆਦਾ ਜਿੱਦੀ ਕਾਈ ਹੈਗੀ ਇਹ, ਤੇ ਇਹ ਆਪਾਂ ਜੇ ਰਗੜਾਂਗੇ ਇਕੱਲਾ ਇਹ ਰੜਕੇ ਵਗੈਰਾ ਨਾਲ ਤਾਂ ਇਹ ਬਿਲਕੁਲ ਵੀ ਨਹੀਂ ਰਗੜਿਆ ਜਾਣਾ, ਸਾਫ਼ ਨਹੀਂ ਹੋਣਾ। ਤੇ ਆਪਾਂ ਤੁਹਾਨੂੰ ਦੱਸਦੇ ਹਾਂ ਕੀ ਚੀਜ਼ ਇਹਦੇ ਵਿੱਚ ਵਰਤਾਂਗੇ ਆਪਾਂ। ਤੇ ਬਣੇ ਰਹੋ ਜੀ ਵੀਡੀਓ ਨਾਲ ਐਂਡ ਤੱਕ। ਤੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਤੇ ਆਪਾਂ ਹਰੇਵਾਈ ਸਾਫ਼ ਕਰਨ ਲਈ ਜੀ ਆਪਾਂ ਇਹ ਚੀਜ਼ ਲਿੱਤੀ ਹੋਈ ਹੈਗੀ ਇਹ। ਤੇ ਵੈਸੇ ਇਹ ਖਾਲੀ ਬੋਤਲ ਹੈਗੀ, ਇਹ ਠੰਡੇ ਵਾਲੀ ਖਾਲੀ ਬੋਤਲ ਹੈ। ਤੇ ਆਪਾਂ ਇਹਦੇ ਵਿੱਚ ਤੇਜ਼ਾਬ ਲਿੱਤਾ ਹੋਇਆ ਜੀ ਇਹ। ਤੇ ਇਹ ਤੇਜ਼ਾਬ ਜਿਹੜਾ ਮਿਲਦਾ ਗਾ, ਇਹ ਡੈਰੀਆਂ ਤੋਂ ਮਿਲਦਾ ਇਹ, ਜਿਵੇਂ ਕਿ ਆਪਣੇ ਪਿੰਡਾਂ ਦੇ ਵਿੱਚ ਡੈਰੀਆਂ ਹੁੰਦੀਆਂ ਦੁੱਧ ਵਾਲੀਆਂ, ਤਾਂ ਉਹਨਾਂ ਤੋਂ ਮਿਲ ਜਾਂਦਾ ਜੀ ਇਹ। ਤੇ ਇਹ ਆਪਾਂ ਡੈਰੀ ਤੋਂ ਲੈ ਕੇ ਆਏ ਹਾਂ। ਤੇਜ਼ਾਬ ਜਿਹੜਾ ਡੈਰੀ ਤੇ ਹੁੰਦਾ ਗਾ, ਉਹ ਕਹਿ ਕੇ ਤੁਸੀਂ ਲੈ ਲੈਣਾ ਵੀ ਤੇਜ਼ਾਬ ਚਾਹੀਦਾ ਇਹ, ਤੇ ਇਹ ਡੈਰੀ ਤੋਂ ਮਿਲ ਜਾਂਦਾ ਜੀ। ਤੇ ਇਹ ਆਪਾਂ ਲੈ ਲੈਣਾ ਜੀ। ਤੇ ਹੁਣ ਆਪਾਂ ਇਹਨੂੰ ਵਰਤਣਾ ਕਿਵੇਂ ਹੈ ਜੀ? ਜਿਵੇਂ ਇਹ ਆਪਣੇ ਜਿੱਥੇ ਵੀ ਇਹ ਕਾਈ ਲੱਗੀ ਹੋਈ ਆ ਹਰੇਵਾਈ, ਜਿੰਨੀ ਮਰਜ਼ੀ ਜਿੱਦੀ ਤੋਂ ਜਿੱਦੀ ਹੋਵੇ ਜੀ ਹਰੇਵਾਈ। ਤੇ ਵੇਖੋ ਇਹ ਕਿੰਨੀ ਕਿੰਨੀ ਮੋਟੀ ਚੜ੍ਹੀ ਹੋਈ ਆ ਹਰੇਵਾਈ। ਤੇ ਹੁਣ ਆਪਾਂ ਇਹ ਜਿਹੜਾ ਤੇਜ਼ਾਬ ਹੈਗਾ ਇਸ ਤਰੀਕੇ ਨਾਲ ਇਹ ਤੇ ਪਾ ਦਾਂਗੇ। ਇਹ ਵੇਖੋ ਤੁਸੀਂ ਨਾਲ ਦੀ ਨਾਲ ਹੀ ਵੇਖ ਸਕਦੇ ਹੋ ਜੀ। ਤੇ ਦੇਖੋ ਇਹ ਰਗੜਨ ਦੀ ਵੀ ਲੋੜ ਨਹੀਂ ਹੈਗੀ ਤੁਹਾਨੂੰ ਇਹ। ਤੇ ਬਸ ਹੱਥਾਂ ਤੋਂ ਬਚਾ ਕੇ ਜੀ, ਹੱਥ ਨਹੀਂ ਲਗਾਉਣਾ ਹੈਗਾ ਇਹਨੂੰ, ਹੱਥ ਤੋਂ ਬਿਲਕੁਲ ਬਚਾ ਕੇ ਇਸ ਤਰੀਕੇ ਨਾਲ ਪਾ ਦੇਣਾ। ਇਹ ਦੇਖੋ, ਤੇ ਨਾਲ ਦੀ ਨਾਲ ਤੁਸੀਂ ਦੇਖ ਸਕਦੇ ਹੋ ਜੀ ਇਹ।
ਇਸ ਤਰੀਕੇ ਨਾਲ ਆਪਾਂ ਇਹ ਤੇ ਪਾ ਦੇਣਾ ਜੀ, ਪੈਰਾਂ ਤੋਂ ਵੀ ਬਚਾ ਕੇ ਤੇ ਹੱਥਾਂ ਤੋਂ ਵੀ। ਤੇ ਇਸ ਤਰੀਕੇ ਨਾਲ ਆਪਾਂ ਇਹਦੀ ਵਰਤੋਂ ਕਰਾਂਗੇ ਤੇ ਨਾ ਆਪਾਂ ਨੂੰ ਇਹ ਤੇ ਤੇਜ਼ਾਬ ਤੇ ਪੈਸੇ ਖਰਚਣ ਦੀ ਲੋੜ ਜੀ, ਤੇ ਫ੍ਰੀ ਦੇ ਵਿੱਚ ਹੀ ਆਪਾਂ ਇਹ ਹਰੇਵਾਈ ਬਿਲਕੁਲ ਸਾਫ਼ ਕਰ ਸਕਦੇ ਆਂਗੇ। ਨਾ ਆਪਾਂ ਨੂੰ ਰਗੜਨ ਦੀ ਲੋੜ ਹੈ ਤੇ ਬਿਲਕੁਲ, ਤੇ ਬਿਨਾਂ ਰਗੜੇ ਹੀ ਆਪਾਂ ਇਸ ਤਰੀਕੇ ਨਾਲ ਸਾਫ਼ ਕਰਾਂਗੇ। ਇਹ ਵੇਖੋ ਜੀ। ਤੇ ਇਹ ਤੁਸੀਂ ਹੁਣ ਦੇਖ ਸਕਦੇ ਹੋ ਜੀ, ਆਪਾਂ ਸਾਰਾ ਤੇਜ਼ਾਬ ਇਹ ਤੇ ਪਾਤਾ ਜਿਹੜਾ ਸੀਗਾ ਆਪਣੇ ਕੋਲ। ਤੇ ਤੁਸੀਂ ਪਹਿਲਾਂ ਵੀ ਹਾਲਤ ਵੇਖੀ ਆ, ਤੇ ਹੁਣ ਆਪਾਂ ਤੁਹਾਨੂੰ ਦਿਖਾਵਾਂਗੇ। ਸਿਰਫ ਆਪਾਂ ਇਹ ਤੇ ਰੱਖਾਂਗੇ ਜੀ, 5 ਕੁ ਮਿੰਟ ਰੱਖਾਂਗੇ, 5-7 ਮਿੰਟ। ਤੇ ਇਦੂੰ ਬਾਅਦ ਆਪਾਂ ਰੜਕੇ ਨਾਲ ਥੋੜਾ ਥੋੜਾ ਇਹਨੂੰ ਸਾਫ਼ ਕਰ ਦਾਂਗੇ ਬਸ। ਰਗੜਨ ਦੀ ਇੱਥੇ ਆਪਾਂ ਨੂੰ ਲੋੜ ਨਹੀਂ ਹੈਗੀ। ਤੇ 5-7 ਮਿੰਟ ਜ਼ਰੂਰ ਤੁਸੀਂ ਇਸੇ ਤਰ੍ਹਾਂ ਹੀ ਇਹਨੂੰ ਲੱਗੇ ਰਹਿਣ ਦੇਣਾ ਤੇਜ਼ਾਬ ਨੂੰ, ਜਿਹੜਾ ਆਪਾਂ ਇਹ ਤੇ ਵਰਤਿਆ ਹੈਗਾ ਹਰੇਵਾਈ ਤੇ। ਤੇ ਫਿਰ ਆਪਾਂ ਇਹਨੂੰ ਤੁਹਾਨੂੰ ਸਾਫ਼ ਕਰਕੇ ਦਿਖਾਵਾਂਗੇ ਬਿਲਕੁਲ ਹੀ। ਤੇ ਤੁਸੀਂ ਹੁਣ ਵੀ ਦੇਖ ਸਕਦੇ ਆ ਤੇ ਬਾਅਦ ਚ ਵੀ ਵੇਖ ਸਕਦੇ ਆ ਜੀ ਇਹਨੂੰ, ਕਿੰਨੀ ਜ਼ਿਆਦਾ ਹਾਲਤ ਇਹਦੀ ਖਰਾਬ ਸੀਗੀ ਇਸ ਤਰੀਕੇ ਨਾਲ ਜੀ। ਤੇ ਲਓ ਜੀ, ਹੁਣ ਆਪਾਂ ਇਹਨੂੰ 5-7 ਮਿੰਟ ਇਸੇ ਤਰੀਕੇ ਨਾਲ ਛੱਡ ਦਾਂਗੇ ਤੇ ਫਿਰ ਤੁਹਾਨੂੰ ਦਿਖਾਉਣੇ ਅੱਗੇ ਇਹਦਾ ਕੀ ਕਰਾਂਗੇ ਆਪਾਂ। ਲਓ ਜੀ, ਹੁਣ ਹੋ ਗਏ 5-6 ਮਿੰਟ ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ। ਇਹ ਵੇਖੋ, ਇਸ ਤਰੀਕੇ ਨਾਲ ਇਹ ਸਾਫ਼ ਹੋ ਜਾਊਗਾ। ਤੇ ਹਲਕਾ ਹਲਕਾ ਬਸ ਇਹਨੂੰ ਆਪਾਂ ਇਸ ਤਰੀਕੇ ਨਾਲ ਸਾਫ਼ ਕਰਾਂਗੇ। ਇਹ ਵੇਖੋ ਤੁਸੀਂ, ਤੇ ਰਗੜਨ ਦੀ ਵੀ ਲੋੜ ਨਹੀਂ ਹੈਗੀ ਇੱਥੇ। ਇਸ ਤਰੀਕੇ ਨਾਲ ਇਹ ਸਾਫ਼ ਹੋ ਜਾਣਾ। ਇਹ ਦੇਖੋ ਜੀ, ਬਿਲਕੁਲ ਰਗੜਨ ਦੀ ਲੋੜ ਨਹੀਂ ਹੈਗੀ। ਦੇਖੋ ਤੁਸੀਂ, ਹੇਠਾਂ ਤੋਂ ਕਿੰਨੀ ਸੋਹਣੀ ਫਰਸ਼ ਇਹ ਨਿਕਲ ਆਈ, ਹਰੇਵਾਈ ਬਿਲਕੁਲ ਲਹਿ ਗਈ। ਇਸੇ ਤਰੀਕੇ ਨਾਲ ਹੀ ਆਪਾਂ ਹਲਕਾ ਹਲਕਾ ਬਸ ਇਹਨੂੰ ਰੜਕੇ ਨੂੰ ਘੁਮਾਵਾਂਗੇ ਤੇ ਆਪਾਂ ਸਾਫ਼ ਕਰ ਲਾਂਗੇ ਕਾਈ ਇਹ ਹਰੇਵਾਈ, ਤੇ ਬਿਲਕੁਲ ਹੀ ਸਾਫ਼ ਹੋ ਜੂਗੀ। ਬਿਲਕੁਲ ਵੀ ਰਗੜਨ ਦੀ ਲੋੜ ਨਹੀਂ ਹੈਗੀ ਹਰੇਵਾਈ, ਤੇ ਇਸ ਤਰੀਕੇ ਨਾਲ ਸਾਫ਼ ਕਰ ਸਕਦੇ ਜੀ। ਇਹ ਵੇਖੋ, ਮਿੰਟਾਂ ਵਿੱਚ ਦੀ ਸਾਫ਼ ਹੋ ਜਾਂਦੀ ਹੈ ਇਹ, ਜਿੰਨੀ ਮਰਜ਼ੀ ਕਾਈ ਹੋਵੇ ਜੰਮੀ ਵੀ, ਤੇ ਇਸ ਤਰੀਕੇ ਨਾਲ ਸਾਫ਼ ਕਰ ਸਕਦੇ ਹਾਂ। ਇਹ ਦੇਖੋ, ਬਿਲਕੁਲ ਸਾਫ਼ ਹੋ ਰਿਹਾ ਇਹ। ਤੇ ਹੁਣ ਆਪਾਂ ਤੁਹਾਨੂੰ ਸਾਰਾ ਇਹ ਸਾਫ਼ ਕਰਕੇ ਦਿਖਾਉਣੇ ਆਂਗੇ ਇਸੇ ਤਰੀਕੇ ਨਾਲ ਹੀ। ਤੇ ਜਾਲੀ ਵੀ ਬਿਲਕੁਲ ਸਾਫ਼ ਹੋ ਜੂਗੀ ਜੀ। ਇਹ ਵੇਖੋ, ਜਾਲੀ ਤੋਂ ਵੀ ਇਸ ਤਰੀਕੇ ਨਾਲ। ਤੇ ਹੁਣ ਆਪਾਂ ਸਾਰਾ ਸਾਫ਼ ਕਰਕੇ ਤੁਹਾਨੂੰ ਦਿਖਾਉਣੇ ਆ ਜੀ, ਫਿਰ ਪਾਣੀ ਆਪਾਂ ਸਾਫ਼ ਵਰਤਾਂਗੇ। ਤੇ ਇਹ ਵੇਖੋ ਜੀ, ਆਪਾਂ ਹਲਕਾ ਹਲਕਾ ਹੀ ਸਿਰਫ ਆਪਾਂ ਰੜਕੇ ਨਾਲ ਮਾੜਾ ਜਿਹਾ ਸਾਫ਼ ਕੀਤਾ ਇਹਨੂੰ, ਤੇ ਹਲਕਾ ਹਲਕਾ ਸਾਫ਼ ਕਰਨ ਨਾਲ ਹੀ ਇਹ ਸਾਰੀ ਕਾਈ ਲਹਿ ਗਈ, ਇਹ ਵੇਖੋ ਜੀ। ਤੇ ਹੁਣ ਆਪਾਂ ਤੁਹਾਨੂੰ ਸਾਫ਼ ਪਾਣੀ ਮਾਰ ਕੇ ਦਿਖਾਵਾਂਗੇ। ਤੇ ਜੇਕਰ ਆਪਾਂ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਾਂਗੇ ਤਾਂ ਇਹ ਬਿਲਕੁਲ ਸਾਫ਼ ਹੋ ਜੂਗੀ। ਇਹ ਵੇਖੋ, ਇਸ ਤਰੀਕੇ ਨਾਲ। ਤੇ ਹੁਣ ਆਪਾਂ ਕੇਰਾਂ ਤੁਹਾਨੂੰ ਪਾਣੀ ਮਾਰ ਕੇ ਦਿਖਾਉਣੇ ਆ। ਤੇ ਇਹ ਵੇਖੋ ਜੀ, ਬਿਲਕੁਲ ਹੀ ਸਾਫ਼ ਹੋ ਜਾਣਾ ਹੈ। ਇਸ ਤਰੀਕੇ ਨਾਲ ਤੁਸੀਂ ਦੇਖੋ, ਨਾਲੇ ਆਪਾਂ ਇੱਥੇ ਰਗੜਿਆ ਨਹੀਂ ਹੈਗਾ ਇਹਨੂੰ ਬਿਲਕੁਲ ਹੀ। ਤੇ ਇਸ ਤਰੀਕੇ ਨਾਲ ਤੁਹਾਨੂੰ ਦਿਖਾਉਣੇ ਆਪਾਂ ਇੱਕ ਵਾਰ। ਇਹ ਦੇਖੋ, ਬਿਲਕੁਲ ਹੀ ਸਾਫ਼ ਹੋ ਗਈ ਜੀ ਕਾਈ ਜਿਹੜੀ ਸੀਗੀ। ਇਹ ਵੇਖੋ ਜੀ, ਸਾਰੀ ਹਰੇਵਾਈ ਆਪਣੀ ਬਿਲਕੁਲ ਹੀ ਸਾਫ਼ ਹੋ ਗਈ। ਦੇਖ ਸਕਦੇ ਹੋ ਤੁਸੀਂ ਇਸ ਤਰੀਕੇ ਨਾਲ। ਦੇਖੋ ਜੀ, ਤੇ ਇਸੇ ਤਰੀਕੇ ਨਾਲ ਹੀ ਆਪਾਂ ਇਹ ਸਾਰੀ ਕਾਈ ਸਾਫ਼ ਕਰਤੀ ਤੇ ਦੂਸਰੀ ਸਾਈਡ ਤੋਂ ਵੀ ਆਪਾਂ ਧੋ ਕੇ ਦਿਖਾਵਾਂਗੇ ਤੁਹਾਨੂੰ। ਤੇ ਦੇਖੋ ਕਿੰਨਾ ਜ਼ਿਆਦਾ ਸਾਫ਼ ਹੋ ਗਿਆ ਸਾਰੇ। ਇਹ ਦੇਖੋ ਜੀ, ਤੁਸੀਂ ਦੇਖ ਸਕਦੇ ਹੋ ਬਿਲਕੁਲ ਸਾਫ਼ ਹੋ ਗਈ ਕਾਈ ਤੇ ਬਿਲਕੁਲ ਬਿਨਾਂ ਰਗੜੇ ਜੀ, ਤੇ ਹਲਕਾ ਹਲਕਾ ਹੀ ਆਪਾਂ ਸਾਫ਼ ਕੀਤਾ ਗਾ। ਤੇ ਦੇਖ ਹੀ ਸਕਦੇ ਆ ਸਾਰੀ ਕਾਈ ਸਾਫ਼ ਹੋ ਗਈ ਜੀ। ਤੁਸੀਂ ਵੀ ਇਹ ਤਰੀਕਾ ਜ਼ਰੂਰ ਵਰਤਣਾ ਜੀ ਹਰੇਵਾਈ ਨੂੰ ਸਾਫ਼ ਕਰਨ ਦਾ, ਕਾਈ ਨੂੰ, ਤੇ ਬਹੁਤ ਵਧੀਆ ਤਰੀਕਾ ਜੀ ਇਹ। ਤੇ ਤੁਸੀਂ ਦੇਖ ਸਕਦੇ ਆ ਰਿਜ਼ਲਟ ਇਹਦਾ ਕਿੰਨਾ ਵਧੀਆ। ਤੇ ਜਦੋਂ ਇਹ ਸੁੱਕ ਗਿਆ ਤੇ ਇਦੋਂ ਵੀ ਜ਼ਿਆਦਾ ਇਹ ਸਾਫ਼ ਹੋ ਜਾਊਗਾ, ਬਿਲਕੁਲ ਹੀ ਸਾਫ਼ ਲੱਗਣ ਲੱਗ ਜਾਊਗਾ ਜਦੋਂ ਇਹ ਧੁੱਪੇ ਸੁੱਕ ਗਿਆ ਇਹ ਇਸ ਤਰੀਕੇ ਨਾਲ। ਤੇ ਇਹ ਤਰੀਕਾ ਤੁਸੀਂ ਵੀ ਜ਼ਰੂਰ ਵਰਤਣਾ ਜੀ। ਤੇ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਨਾਲ।